ਅੱਜ ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਹ ਸਾਡੇ ਸਤਿਕਾਰਯੋਗ ਸਿਟੀਜ਼ਨ ਨਾਗਰਿਕ Prabh Aasra ਸੰਸਥਾ ਦੇ ਵਿੱਚ ਸਿਵਲ ਹਸਪੀਟਲ ਮੋਹਾਲੀ ਛੇ ਫੇਸ ਵੱਲੋਂ Prabh Aasra ਵਿੱਚ ਦਾਖਲ ਹੋਏ ਹੈ। ਵੀਹ ਅਪ- ਵੀਹ ਅਪ੍ਰੈਲ ਨੂੰ ਕੋਈ ਸਮਾਜ ਦਰਦੀ ਲੋਕਾਂ ਨੇ ਕੁਝ ਐਸੇ ਹਾਲਾਤਾਂ 'ਚ ਦੇਖੇ ਬਾਹਰ ਤਰਸਯੋਗ, ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਮੋਹਾਲੀ ਪਹੁੰਚ ਗਏ ਸੀ। ਉੱਥੇ ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਸੀ ਤੇ ਪਰ ਵਾਰਸਾਂ ਬਾਰੇ ਕੁਝ ਵੀ ਨਹੀਂ ਪਤਾ ਲੱਗ ਸਕਿਆ ਤੇ ਕੁਝ ਵੀ ਨਹੀਂ ਦੱਸ ਪਾ ਰਹੇ, ਤੇ ਇਸ ਕਰਕੇ ਡਾਕਟਰਾਂ ਨੇ ਸਿਵਲ ਹਸਪੀਟਲ ਵੱਲੋਂ Prabh Aasra ਸੰਸਥਾ ਦੇ ਵਿੱਚ ਸੰਭਾਲ ਦੇ ਲਈ, ਫਰਦਰ ਇਲਾਜ ਦੇ ਲਈ ਇਹਨਾਂ ਨੂੰ ਅੱਜ ਦਾਖਲ ਕਰਾਇਆ। ਹੁਣ ਇਹ Prabh Aasra ਸੰਸਥਾ ਪਰਿਵਾਰ ਦੇ ਮੈਂਬਰ ਹੈਗੇ ਆ ਤੇ ਕੋਈ ਵੀ ਸੱਜਣ ਇਹਨਾਂ ਨੂੰ ਪਹਿਚਾਣਦਾ ਹੋਵੇ, ਇਹਨਾਂ ਦਾ ਰਿਸ਼ਤੇਦਾਰ, ਇਹਨਾਂ ਦਾ ਦੋਸਤ ਮਿੱਤਰ, ਤਾਂ ਇਹ Prabh Aasra ਸੰਸਥਾ ਦੇ ਵਿੱਚ ਜੋ ਕੁਰਾਲੀ 'ਚ ਹੈਗੀ ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪੰਜਾਬ ਦੇ ਵਿੱਚ, ਕੋਈ ਵੀ ਪਹਿਚਾਣਦਾ ਹੋਵੇ Prabh Aasra ਸੰਸਥਾ ਕੁਰਾਲੀ ਨਾਲ ਸੰਪਰਕ ਕਰ ਸਕਦੇ ਆ। ਤੇ ਆਸ ਕਰਦੇ ਹਾਂ ਕਿ ਪਰਮਾਤਮਾ ਦੀ ਕਿਰਪਾ ਨਾਲ ਤੇ ਸਾਰਿਆਂ ਦੇ Prabh Aasra ਦੀ ਸਮੁੱਚੀ ਟੀਮ ਜਿਹੜੀ ਹੈਗੀ, ਮੈਨੂੰ ਲੱਗਦਾ ਵੀ ਉਹਦੇ ਨਾਲ ਬੜੀ ਜਲਦੀ, ਜਿਵੇਂ ਪਹਿਲਾਂ ਵੀ ਕੁਝ ਕੁਝ ਦਿਨਾਂ 'ਚ ਠੀਕ ਹੋ ਕੇ ਆਪਣੇ ਵਾਰਸਾਂ ਦੇ ਹਵਾਲੇ ਹੁੰਦੇ ਆ, ਆਸ ਹੈ ਕਿ ਇਹ ਵੀ ਜਲਦੀ ਇੰਪਰੂਵ ਹੋ ਕੇ ਆਪਣੇ ਬਾਰੇ ਕੁਝ ਨਾ ਕੁਝ ਦੱਸਣਗੇ। ਮਿਸ਼ਨ ਮਿਲਾਪ ਤਹਿਤ ਜਿਵੇਂ ਪਹਿਲਾਂ ਹੀ ਸੈਂਕੜੇ ਹੀ ਨਾਗਰਿਕ ਆਪਣੇ ਵਾਰਸਾਂ ਦੇ ਹਵਾਲੇ ਹੋਏ ਹੈ, ਆਸ ਹੈ ਮਾਲਕ ਦੀ ਕਿਰਪਾ ਨਾਲ ਇਹ ਵੀ ਬੜੀ ਜਲਦੀ ਠੀਕ ਹੋ ਕੇ ਵਾਰਸਾਂ ਦੇ ਹਵਾਲੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।